ਤਿਆਰੀ ਦੇ ਵਿੱਚ ਪੰਜਾਬ। ਮੁੱਖ ਮੰਤਰੀ ਬੋਲੇ, ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ, ਕਾਨੂੰਨੀ ਮਾਹਰਾਂ ਤੋਂ ਲੈ ਕੇ ਲੈ ਰਹੇ ਹਾਂ ਸਲਾਹ। ਵਿਧਾਨ ਸਭਾ ਦੇ ਵਿੱਚ ਬਣਿਆ ਐਕਟ ਰੱਦ ਨਹੀਂ ਕਰ ਸਕਦੀ ਕੇਂਦਰ ਸਰਕਾਰ। ਸੈਨੇਟ ਭੰਗ ਕੀਤੇ ਜਾਣ ਨੂੰ ਲੈ ਕੇ ਸੀਐਮ ਮਾਨ ਨੇ ਕੇਂਦਰ ਤੇ ਸਾਧੇ ਨਿਸ਼ਾਨੇ। ਬੋਲੇ, ਬੀਜੇਪੀ ਨੇ ਪੰਜਾਬ ਡੇ ਵਾਲੇ ਦਿਨ ਪੰਜਾਬੀਆਂ ਨੂੰ ਦਿੱਤਾ ਤੋਹਫਾ, ਸਾਡੀ ਵਿਰਾਸਤੀ ਸੰਸਥਾ ਖੋਹਣ ਦੇ ਲਈ ਕੱਢਿਆ ਗੈਰ ਸੰਵਿਧਾਨਿਕ ਨੋਟਿਸ। ਪੰਜਾਬ ਦੇ ਵਿੱਚ ਅਖਬਾਰਾਂ ਵਾਲੀਆਂ ਗੱਡੀਆਂ ਦੀ ਚੈਕਿੰਗ ਨੂੰ ਲੈ ਕੇ ਰਾਜਾ ਵੜਿੰਗ ਨੇ ਜਤਾਇਆ ਖਦਸ਼ਾ। ਬੋਲੇ, ਪ੍ਰੈਸ ਦੀ ਆਜ਼ਾਦੀ ਬਾਰੇ ਖੜੇ ਹੋਏ ਗੰਭੀਰ ਸਵਾਲ, ਦੱਸਿਆ ਜਾਵੇ ਇਹਨਾਂ ਕਾਰਵਾਈਆਂ ਦਾ ਸੱਚ। ਗੁਰਦਾਸਪੁਰ ਵਿੱਚ ਬੱਬਰ ਖਾਲਸਾ ਦੇ ਦੋ ਗੁਰਗੇ ਗ੍ਰਿਫਤਾਰ। ਵਿਦੇਸ਼ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਕਰ ਰਹੇ ਸੀ ਕੰਮ। ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸਨ ਮੁਲਜ਼ਮ। ਚਾਰ ਸਾਲ ਬਾਅਦ ਜਿਉਂਦਾ ਫੜਿਆ ਗਿਆ ਮੌਤ ਦਾ ਡਰਾਮਾ ਰਚਣ ਵਾਲਾ। ਪੈਰੋਲ ਤੇ ਆਏ ਰੇਪ ਦੇ ਦੋਸ਼ੀ ਨੇ ਬਣਵਾਇਆ ਸੀ ਮੌਤ ਦਾ ਫਰਜ਼ੀ ਸਰਟੀਫਿਕੇਟ। ਹੁਲੀਆ ਬਦਲ ਕੇ ਰਹਿ ਰਿਹਾ ਸੀ ਭੂਆ ਦੇ ਘਰ। ਪੰਜਾਬ ਦੇ ਵਿੱਚ ਹੋਰ ਜ਼ਹਿਰੀਲੀ ਹੋਈ ਹਵਾ। ਸੂਬੇ ਦਾ ਔਸਤ ਏ ਕਿਊ ਆਈ ਪੰਜ ਸੌ ਤੋਂ ਪਾਰ। ਕੱਲ ਸੀਜ਼ਨ 'ਚ ਸਭ ਤੋਂ ਵੱਧ ਚਾਰ ਸੌ ਬਿਆਲੀ ਥਾਵਾਂ ਤੇ ਸੜ ਗਈ ਪਰਾਲੀ। ਨਸਲੀ ਕਮੈਂਟ ਕਰਨ ਵਾਲਿਆਂ ਨੂੰ ਮੈਲਬਰਨ ਦੀ ਸਟੇਜ ਤੋਂ ਦਿਲਜੀਤ ਦੋਸਾਂਝ ਦਾ ਰਿਪਲਾਈ। ਬੋਲੇ, ਅਸੀਂ ਇੱਥੇ ਆ ਕੇ ਗੋਰੇ ਵੀ ਕੰਮ ਤੇ ਲਾਏ, ਅਗਲੀ ਵਾਰ ਕਰਾਂਗੇ ਇਸ ਤੋਂ ਵੀ ਵੱਡਾ ਸਟੇਡੀਅਮ। ਮਹਿਲਾ ਵਰਲਡ ਕੱਪ ਦੇ ਫਾਈਨਲ ਨੂੰ ਲੈ ਕੇ ਕੈਪਟਨ Harmanpreet ਦੇ ਸ਼ਹਿਰ ਮੋਗਾ ਦੇ ਵਿੱਚ ਜ਼ਬਰਦਸਤ ਕਰੇਜ਼। ਮੈਚ ਦੇ ਲਈ ਸ਼ੁਭਕਾਮਨਾਵਾਂ ਭੇਜ ਰਹੇ ਮੋਗਾ ਵਾਸੀ। ਅੱਜ ਫਾਈਨਲ ਦੇ ਵਿੱਚ ਸਾਊਥ ਅਫਰੀਕਾ ਦੇ ਨਾਲ ਭਿੜੇਗੀ ਟੀਮ ਇੰਡੀਆ। ਅੱਜ ਤੋਂ ਬਦਲ ਗਏ ਆਧਾਰ ਕਾਰਡ ਅਪਡੇਟ ਕਰਨ ਦੇ ਨਿਯਮ। ਅਪਡੇਸ਼ਨ ਦੀ ਪ੍ਰਕਿਰਿਆ ਹੋਈ ਡਿਜੀਟਲ। ਹੁਣ ਘਰ ਬੈਠੇ ਬਦਲ ਸਕਦੇ ਹੋ ਨਾਮ, ਪਤਾ ਤੇ ਮੋਬਾਈਲ ਨੰਬਰ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਤਾਂ ਡਾਇਰੈਕਟ ਡਿਸਟ੍ਰਿਕਟ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਪਰ ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀ ਅਹਿਮ ਖਬਰ ਤੋਂ। ਗੁਰਦਾਸਪੁਰ ਤੋਂ ਵੱਡੀ ਖਬਰ ਹੈ। ਦੱਸ ਕਿ ਗੁਰਦਾਸਪੁਰ ਦੇ ਵਿੱਚ babbar khalsa ਦੇ ਨਾਲ ਜੁੜੇ ਦੋ ਗੁਰਗੇ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੇ ਲਵਦੀਪ ਸਿੰਘ ਦੇ ਅਤੇ ਟੇਕ ਚੰਦ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਗੁਰਦੇਵ ਜੱਸਲ ਤੇ ਗੁਰਲਾਲ ਦੇ ਇਸ਼ਾਰਿਆਂ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਤਾਂ ਮੁਲਜ਼ਮਾਂ ਨੇ ਪੰਜਾਬ ਦੇ ਵਿੱਚ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਪੰਜਾਬ ਦੇ ਵਿੱਚ ਵੱਡੀ ਗੈਂਗਵਾਰ ਦੀ ਫਿਰਾਕ ਦੇ ਵਿੱਚ ਸਨ ਇਹ ਦੋਵੇਂ ਮੁਲਜ਼ਮ। ਮੁਲਜ਼ਮਾਂ ਤੋਂ ਤਿੰਨ ਪਿਸਤੌਲਾਂ ਤੇ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ। babbar khalsa ਦੇ ਨਾਲ ਜੁੜੇ ਹੋਏ ਇਹ ਦੋ ਗੁਰਗੇ ਗ੍ਰਿਫਤਾਰ ਕੀਤੇ ਗਏ। ਲਵਦੀਪ ਸਿੰਘ ਅਤੇ ਟੇਕ ਚੰਦ ਹੈ ਇਹਨਾਂ ਦੋਵਾਂ ਦਾ ਨਾਮ, ਜਿਨ੍ਹਾਂ ਨੂੰ ਕਾਬੂ ਕੀਤਾ। ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਹੋਰ ਵਧੇਰੇ ਜਾਣਕਾਰੀ?
ਦੇਖੋ ਗੁਰਜੋਤ, ਇਹਦੇ ਵਿੱਚ ਕਹਿ ਸਕਦੇ ਹਾਂ ਕਿ punjab police ਦੀ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਲਵਦੀਪ ਸਿੰਘ ਆਫ ਲਵ ਤੇ ਟੇਕ ਚੰਦ ਆਫ ਟਿੰਕੂ, ਇਹ ਦੋਨਾਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ ਪੁਲਿਸ ਨੂੰ, ਜਿਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ ਔਰ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀਗਾ। ਜਿਹੜੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ, ਇਹਨਾਂ ਦੀ ਜਿਹੜੀ ਰਾਈਵਲ ਗੈਂਗ ਹੈ, ਉਹ ਲੋਕ ਟਾਰਗੇਟ ਤੇ ਸੀਗੇ ਔਰ ਪੰਜਾਬ ਦੇ ਵਿੱਚ ਦਹਿਸ਼ਤ ਔਰ ਉਹਨਾਂ ਦੀ ਰਾਈਵਲ ਗੈਂਗ ਤੇ ਟਾਰਗੇਟ ਕਰਨਾ, ਉਹਨਾਂ ਨੂੰ ਨਿਸ਼ਾਨੇ ਤੇ ਹਟਾਣਾ, ਇਹ ਇਹਨਾਂ ਦਾ ਟਾਰਗੇਟ ਸੀਗਾ।
ਹੂੰ
ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਵਿਦੇਸ਼ 'ਚ ਬੈਠੇ ਗੈਂਗਸਟਰ ਗੁਰਦੇਵ ਤੇ ਬੀਕੇਆਈ ਜਿਹੜੇ ਆਰਗੇਨਾਈਜੇਸ਼ਨ ਹੈ, ਉਹਨਾਂ ਦੇ ਨਾਲ ਇਹਨਾਂ ਦੇ ਲਿੰਕ ਸਾਹਮਣੇ ਆ ਰਹੇ, ਜਿਹੜੇ ਪੁਲਿਸ ਜਾਣਕਾਰੀ ਦੇ ਰਹੀ ਹੈ। ਔਰ ਇਸ ਤੋਂ ਬਾਅਦ ਹੁਣ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਆਪਣੀ ਸਭ ਤੋਂ ਪਹਿਲਾਂ ਰਾਈਵਲ ਗੈਂਗ ਦੇ ਨਾਲ ਇਹਨਾਂ ਨੇ ਟਾਰਗੇਟ ਕਰਨਾ ਸੀਗਾ, ਉਹਨਾਂ ਨੂੰ ਕਹਿ ਸਕਦੇ ਹਾਂ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਰਾਈਵਲ ਗੈਂਗ ਨੂੰ ਲੈ ਕੇ ਇਹਨਾਂ ਨੇ ਰੈਕੀ ਵੀ ਜਿਹੜੀ ਹੈਗੀ ਉਹ ਕੀਤੀ ਜਾਣੀ ਸੀ।
ਹੂੰ ਹੂੰ
ਹਾਲਾਂਕਿ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਿਰ ਕੌਣ-ਕੌਣ ਰਾਈਵਲ ਗੈਂਗ ਦੇ ਜਿਹੜੇ ਲੋਕ ਨੇ ਇਹਨਾਂ ਦੇ ਨਿਸ਼ਾਨੇ ਤੇ ਸੀਗੇ। ਹਾਲਾਂਕਿ ਰਾਈਵਲ ਗੈਂਗ ਦੇ ਨਾਲ ਨਾਲ ਹੋਰ ਵੀ ਕਈ ਲੋਕ ਇਹਨਾਂ ਦੇ ਨਿਸ਼ਾਨੇ ਤੇ ਸੀਗੇ, ਜੋ ਕਿ ਮਾਸਟਰਮਾਈਂਡ ਜਿਹੜੇ ਵਿਦੇਸ਼ਾਂ 'ਚ ਬੈਠੇ ਹੈ, ਉਹਨਾਂ ਦੇ ਇਸ਼ਾਰੇ ਤੇ ਇਹਨਾਂ ਨੂੰ ਅੱਗੇ ਜਿਹੜਾ ਇਨਫੋਰਮੇਸ਼ਨ ਦੇਣੀ ਸੀ ਕਿ ਕਿਹਨੂੰ ਕਿਹਨੂੰ ਟਾਰਗੇਟ ਕਰਨਾ ਹੈ।
ਹੂੰ
ਔਰ ਇਸ ਨੂੰ ਲੈ ਕੇ ਹੁਣ ਇਹ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ ਕਿ ਕਿੰਨੇ ਦਿਨਾਂ ਤੋਂ ਇਹ ਜਿਹੜੇ ਵਿਦੇਸ਼ 'ਚ ਬੈਠੇ ਨੇ ਗੈਂਗਸਟਰ, ਉਹਨਾਂ ਦੇ ਸੰਪਰਕ ਸੀਗੇ, ਕਿਸ ਤਰ੍ਹਾਂ ਦੀ ਚੀਜ਼ਾਂ ਹੋਰ ਇਹਨਾਂ ਨੂੰ ਕਿਹਾ ਗਿਆ ਸੀਗਾ।
ਜੀ ਜੀ
ਤਿੰਨ ਜਿਹੜੀ ਪਿਸਟਲ ਰਿਕਵਰ ਕੀਤੀ ਗਈ ਹੈ, ਉਹ ਕਿੱਥੋਂ ਆਈ ਹੈ? ਬੱਤੀ ਬੋਰ ਦੀ ਪਿਸਟਲ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ, ਉਹ ਕਿੱਥੋਂ ਆਈ ਹੈ, ਕਿੱਥੋਂ ਲੈ ਕੇ ਆਏ, ਹੋਰ ਕਿਹੜੇ ਕਨੈਕਸ਼ਨ ਨੇ, ਕਿੰਨਾ ਨੈਕਸਸ ਕੰਮ ਕਰ ਰਿਹਾ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਨੈਕਸਸ ਬਹੁਤ ਵੱਡਾ ਹੈ, ਜਿਸ ਨੂੰ ਲੈ ਕੇ ਹੋਰ ਵੀ ਗ੍ਰਿਫਤਾਰੀਆਂ ਇਸ ਮਾਮਲੇ 'ਚ ਹੋ ਸਕਦੀ ਹੈ।
ਹੂੰ ਜੀ ਹੂੰ
ਜੀ।
ਠੀਕ ਹੈ, ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਮਯਾਬੀ ਪੁਲਿਸ ਨੂੰ ਹਾਸਲ ਹੋਈ ਹੈ। ਅੱਗੇ ਵਧਾਂਗੇ, ਉਧਰ ਪੰਜਾਬ ਦੇ ਵਿੱਚ ਅਖਬਾਰਾਂ ਵਾਲੀਆਂ ਗੱਡੀਆਂ ਦੀ ਚੈਕਿੰਗ ਨੂੰ ਲੈ ਕੇ ਰਾਜਾ ਵੜਿੰਗ ਨੇ ਸਵਾਲ ਚੁੱਕੇ ਨੇ। ਅਖਬਾਰਾਂ ਦੀਆਂ ਗੱਡੀਆਂ ਤੇ ਰੇਡ ਕਿਉਂ? ਤਾਂ ਇਹ ਵੜਿੰਗ ਦੇ ਵੱਲੋਂ ਸਵਾਲ ਕੀਤਾ ਗਿਆ ਹੈ। ਪ੍ਰੈਸ ਦੀ ਆਜ਼ਾਦੀ ਨੂੰ ਬਾਰੇ ਦੱਸਦੀਏ ਕਿ ਉਹਨਾਂ ਕਿਹਾ ਕਿ ਗੰਭੀਰ ਸਵਾਲ ਖੜੇ ਹੋਏ ਨੇ ਔਰ ਦੱਸਿਆ ਜਾਵੇ ਕਿ ਇਹਨਾਂ ਕਾਰਵਾਈਆਂ ਦਾ ਸੱਚ ਕੀ ਹੈ। ਦਰਅਸਲ ਅੱਜ ਪੰਜਾਬ ਦੇ ਵਿੱਚ ਕਈ ਥਾਈਂ ਅਖਬਾਰ ਸਪਲਾਈ ਕਰਨ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ। ਗੱਡੀਆਂ ਨੂੰ ਰੋਕ ਕੇ ਤਲਾਸ਼ੀ ਲਈ ਗਈ ਹੈ, ਜਿਸ ਕਰਕੇ ਕਈ ਸ਼ਹਿਰਾਂ ਦੇ ਵਿੱਚ ਅਖਬਾਰ ਦੀ ਸਪਲਾਈ ਜਾਂ ਤਾਂ ਨਹੀਂ ਹੋਈ ਜਾਂ ਫਿਰ ਲੇਟ ਹੋ ਗਈ। ਤਾਂ ਇਸ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਹਾਲਾਂਕਿ ਇਹ ਪੁਲਿਸ ਹੀ ਸਾਫ਼ ਕਰ ਸਕਦੀ ਹੈ ਕਿ ਆਖਰਕਾਰ ਇਹਨਾਂ ਗੱਡੀਆਂ ਦੀ ਚੈਕਿੰਗ ਕਿਉਂ ਕੀਤੀ ਗਈ ਹੈ, ਕੀ ਕੋਈ ਸ਼ੱਕ ਦੇ ਆਧਾਰ ਤੇ ਕੀਤੀ ਗਈ ਹੈ ਜਾਂ ਕਿਸੇ ਕਿਸਮ ਦੀ ਕੋਈ ਇਨਪੁਟ ਸੀ। ਪਰ ਰਾਜਾ ਵੜਿੰਗ ਦੇ ਵੱਲੋਂ ਸਵਾਲ ਖੜੇ ਕੀਤੇ ਗਏ। ਉਹਨਾਂ ਨੇ ਲਿਖਿਆ, ਚਿੰਤਾਜਨਕ, ਪੰਜਾਬ ਭਰ ਦੇ ਵਿੱਚ ਅਖਬਾਰਾਂ ਦੀ ਡਿਲੀਵਰੀ ਕਰਨ ਵਾਲੇ ਵਾਹਨਾਂ ਤੇ ਛਾਪੇ ਪ੍ਰੈਸ ਦੀ ਆਜ਼ਾਦੀ ਅਤੇ ਜਨਤਕ ਸੁਰੱਖਿਆ ਬਾਰੇ ਗੰਭੀਰ ਸਵਾਲ ਖੜੇ ਕਰਦੇ ਨੇ। ਆਪ ਪੰਜਾਬ ਇਹਨਾਂ ਕਾਰਵਾਈਆਂ ਦੇ ਪਿੱਛੇ ਸੱਚ ਕੀ ਹੈ, ਅਸੀਂ ਇਸ ਮੁੱਦੇ ਤੇ ਸਪਸ਼ਟਤਾ ਅਤੇ ਪਾਰਦਰਸ਼ਤਾ ਦੀ ਮੰਗ ਕਰਦੇ ਹਾਂ। ਤਾਂ ਉਹਨਾਂ ਨੇ ਇਹ ਸਵਾਲ ਕੀਤੇ ਨੇ ਔਰ ਸਿੱਧੇ ਤੌਰ ਤੇ ਇਹੀ ਕਿਹਾ ਹੈ ਕਿ ਇਸ ਨੂੰ ਲੈ ਕੇ ਸਪਸ਼ਟ ਕੀਤਾ ਜਾਵੇ ਕਿ ਆਖਰਕਾਰ ਕਿਉਂ ਇਹ ਗੱਡੀਆਂ ਜਿਹੜੀਆਂ ਨੇ ਇਹਨਾਂ ਦੀ ਚੈਕਿੰਗ ਕੀਤੀ ਗਈ ਹੈ।
ਤਾਂ ਕੁੱਲ ਮਿਲਾ ਕੇ ਇਹ ਗੱਡੀਆਂ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾ ਰਹੇ ਹਾਂ। ਤਾਂ ਇਸ ਦੀ ਵਜ੍ਹਾ ਦੇ ਨਾਲ ਦੱਸ ਦਈਏ ਕਿ ਪ੍ਰਭਾਵਿਤ ਵੀ ਹੋਇਆ ਹੈ ਔਰ ਸਿੱਧੇ ਤੌਰ ਤੇ ਡਿਲੀਵਰੀ, ਕਿਉਂਕਿ ਜਿਹੜਾ ਅਖਬਾਰ ਹੈ ਚੜ੍ਹਦੀ ਸਵੇਰ ਹੀ ਜਿਹੜਾ ਉਹ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਜਿਨ੍ਹਾਂ ਨੇ ਅਖਬਾਰ ਲਗਵਾਏ ਹੋਏ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਸਪਲਾਈ ਹੁੰਦੀ ਹੈ ਅਖਬਾਰਾਂ ਦੀ, ਕਿਉਂਕਿ ਚੜ੍ਹਦੀ ਸਵੇਰ ਹੀ ਲੋਕ ਅਖਬਾਰਾਂ ਪੜ੍ਹਦੇ ਨੇ, ਤਾਜ਼ਾ ਖਬਰਾਂ, ਆਖਿਰਕਾਰ ਕੀ ਕੁਝ ਸਾਰਾ ਦਿਨ ਵਾਪਰਿਆ। ਤਾਂ ਉਹ ਗੱਡੀਆਂ ਜਿਨ੍ਹਾਂ ਦੀ ਸਪਲਾਈ ਹੁੰਦੀ ਹੈ, ਕਿਉਂਕਿ ਦੇਖੋ ਰਾਤ ਨੂੰ ਇਹਨਾਂ ਦੀ ਡਿਲੀਵਰੀ ਹੁੰਦੀ ਹੈ, ਜਦੋਂ ਅਖਬਾਰ ਰਾਤ ਨੂੰ ਛਪ ਕੇ ਖਤਮ ਬੰਦ ਹੋ ਜਾਂਦੇ ਨੇ, ਉਸ ਤੋਂ ਬਾਅਦ ਰਾਤ ਵੇਲੇ ਉਹ ਤੜਕੇ ਜਿਹੜਾ ਹੈ ਉਹ ਸਪਲਾਈ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਚੈਕਿੰਗ ਹੋਈ ਹੈ ਔਰ ਚੈਕਿੰਗ ਦੇ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਸਵਾਲ ਖੜੇ ਕੀਤੇ ਗਏ। ਤਾਂ ਹਾਰ ਮਾਨ ਮੰਗੇ ਵਰਲਡ ਕੱਪ। ਅੱਗੇ ਵਧਾਂਗੇ ਤਾਂ ਗੱਲ ਕਰਦੇ ਹਾਂ ਹੁਣ ਮਹਿਲਾ ਵਰਲਡ ਕੱਪ ਦੀ। ਮਹਿਲਾ ਵਰਲਡ ਕੱਪ ਦੋ ਹਜ਼ਾਰ ਪੱਚੀ ਦਾ ਫਾਈਨਲ ਮੁਕਾਬਲਾ ਹੈ ਅੱਜ ਔਰ ਸੁਪਰ ਸੰਡੇ ਅਸੀਂ ਕਹਿ ਸਕਦੇ ਹਾਂ। ਤਾਂ ਭਾਰਤ ਤੇ ਸਾਊਥ ਅਫਰੀਕਾ ਦੇ ਵਿਚਾਲੇ ਖਿਤਾਬੀ ਟੱਕਰ ਹੋਏਗੀ। ਮੁੰਬਈ ਦੇ ਡੀਵਾਈ ਪਾਟਿਲ ਸਟੇਡੀਅਮ ਦੇ ਵਿੱਚ ਮੈਚ ਖੇਡਿਆ ਜਾਏਗਾ। ਦੁਪਹਿਰ ਤਿੰਨ ਵਜੇ ਦਾ ਸਮਾਂ ਰੱਖਿਆ ਗਿਆ ਹੈ ਜਦੋਂ ਮੈਚ ਸ਼ੁਰੂ ਹੋਏਗਾ। ਦੋ ਹਜ਼ਾਰ ਪੰਜ ਅਤੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤੀਜੀ ਵਾਰ ਟੀਮ ਇੰਡੀਆ ਫਾਈਨਲ ਦੇ ਵਿੱਚ ਪਹੁੰਚੀ ਹੈ ਔਰ ਪਹਿਲੀ ਵਾਰ ਫਾਈਨਲ ਖੇਡ ਰਹੀ ਹੈ ਸਾਊਥ ਅਫਰੀਕਾ, ਉਹਨਾਂ ਦੇ ਨਾਲ ਮੁਕਾਬਲਾ ਹੈ। ਤਾਂ ਵੂਮਨਸ ਦਾ ਵਰਲਡ ਕੱਪ ਹੈ ਔਰ ਉਸ ਨੂੰ ਹੁਣ ਨਵਾਂ ਚੈਂਪੀਅਨ ਮਿਲੇਗਾ। ਟੂਰਨਾਮੈਂਟ ਦਾ ਦੱਸ ਦਈਏ ਕਿ ਅੱਜ ਫਾਈਨਲ ਮੈਚ ਖੇਡਿਆ ਜਾਣਾ ਹੈ। ਦੋ ਦੋਵਾਂ ਟੀਮਾਂ ਕਦੇ ਵੀ ਟਰਾਫੀ ਨਹੀਂ ਜਿੱਤ ਸਕੀਆਂ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ। ਔਰ ਇਹ ਤਸਵੀਰਾਂ ਦਿਖਾ ਰਹੇ ਹਾਂ, ਲੋਕ ਹਵਨ ਕਰ ਰਹੇ ਨੇ, ਕਾਮਨਾ ਮੰਗ ਰਹੇ ਨੇ ਕਿ ਵਰਲਡ ਕੱਪ ਜਿਹੜਾ ਸਾਡੇ ਕੋਲ ਆਵੇ, ਕਿਉਂਕਿ ਕਦੇ ਵੀ ਅੱਜ ਤੱਕ ਵੂਮਨ ਟੀਮ ਦੇ ਵੱਲੋਂ ਜਿਹੜਾ ਹੈ ਉਹ ਵਰਲਡ ਕੱਪ ਨਹੀਂ ਜਿੱਤਿਆ ਗਿਆ, ਨਾ ਹੀ ਦੂਸਰੇ ਪਾਸੇ ਸਾਊਥ ਅਫਰੀਕਾ ਤਾਂ ਪਹਿਲੀ ਵਾਰ ਖੇਡ ਰਹੀ ਹੈ।
ਅਰਚਨਾ ਕੀਤੀ ਜਾ ਰਹੀ ਹੈ ਔਰ ਪੂਰਾ ਨਾਰੀ ਸ਼ਕਤੀ।
ਤਾਂ ਮੈਚ ਮੁੰਬਈ ਦੇ ਡੀਵਾਈ ਪਾਟਿਲ ਸਟੇਡੀਅਮ ਦੇ ਵਿੱਚ ਹੋਣਾ ਹੈ ਔਰ ਵੂਮਨਸ ਵਰਲਡ ਕੱਪ ਦਾ ਨੂੰ ਲੈ ਕੇ ਆਖਰੀ ਨਵਾਂ ਚੈਂਪੀਅਨ ਦੋ ਹਜ਼ਾਰ ਦੇ ਵਿੱਚ ਮਿਲਿਆ ਸੀ। ਉਸ ਵੇਲੇ ਦੱਸ ਦਈਏ ਕਿ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਜਿਹੜਾ ਹੈ ਉਹਨਾਂ ਨੂੰ ਫਾਈਨਲ ਦੇ ਵਿੱਚ ਹਰਾਇਆ ਗਿਆ ਸੀ। ਇੰਨਾ ਹੀ ਨਹੀਂ, ਬਵੰਜਾ ਸਾਲ ਦੇ ਟੂਰਨਾਮੈਂਟ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੰਗਲੈਂਡ ਅਤੇ ਆਸਟ੍ਰੇਲੀਆ ਦੀਆਂ ਟੀਮਾਂ ਜਿਹੜੀਆਂ ਨੇ ਫਾਈਨਲ ਦਾ ਹਿੱਸਾ ਨਹੀਂ ਬਣੀਆਂ। ਸੱਤ ਵਾਰ ਆਸਟ੍ਰੇਲੀਆ ਤੇ ਚਾਰ ਵਾਰ ਇੰਗਲੈਂਡ ਚੈਂਪੀਅਨ ਵੀ ਬਣਿਆ। ਤਾਂ ਇਹ ਹਵਨ ਹੋ ਰਹੇ ਨੇ।
ਅੱਜ ਨਵੀਂ ਮੁੰਬਈ ਪਾਟਿਲ ਸਟੇਡੀਅਮ ਦੇ ਵਿੱਚ ਇੰਡੀਆ ਤੇ ਦਕਸ਼ਿਣ ਅਫਰੀਕਾ ਦਾ ਫਾਈਨਲ ਵਨਡੇ ਮੈਚ ਹੋਣ ਵਾਲਾ ਹੈ। ਕਾਫੀ ਲੋਕਾਂ ਦੀ ਐਕਸਾਈਟਮੈਂਟ ਅਸੀਂ ਕਹਿ ਸਕਦੇ ਹਾਂ ਕਿ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ। ਮੰਦਿਰਾਂ ਦੇ ਵਿੱਚ ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਹਵਨ ਕੀਤੇ ਜਾ ਰਹੇ ਨੇ ਔਰ ਸਵੇਰ ਤੋਂ ਹੀ ਆਪਣੀ ਟੀਮ ਦੀ ਜਿੱਤ ਲਈ ਹਵਨ, ਪੂਜਾ ਅਰਚਨਾ, ਜਿਹੜੇ ਲੋਕਾਂ ਦੇ ਵਿੱਚ ਐਕਸਾਈਟਮੈਂਟ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਸਵੇਰ ਤੋਂ ਹੀ। ਚੰਡੀਗੜ੍ਹ ਅਸੀਂ ਮੌਜੂਦ ਹਾਂ ਸੈਕਟਰ ਪੰਤਾਲੀ ਦੇ ਮੰਦਿਰ ਦੇ ਵਿੱਚ, ਜਿੱਥੇ ਸਵੇਰ ਤੋਂ ਹੀ ਜਿਹੜੇ ਭਗਤ ਜਨ ਉਹ ਇੱਥੇ ਪੂਜਾ ਅਰਚਨਾ ਕਰਦੇ ਨਜ਼ਰ ਆ ਰਹੇ ਨੇ, ਮੰਦਿਰਾਂ ਦੇ ਵਿੱਚ ਹਵਨ ਕਰਦੇ ਨਜ਼ਰ ਆ ਰਹੇ ਨੇ। ਔਰ ਕਿਉਂਕਿ ਇਸ ਵਾਰੀ ਨਾਰੀ ਸ਼ਕਤੀ ਜੇ ਅਸੀਂ ਗੱਲ ਕਰ ਲਈਏ, ਕਾਫੀ ਅੱਛੀ ਜਿੱਤ ਦੀ ਜਿਹੜੀ ਕਾਮਨਾ ਕਰਦੇ ਹੋਏ ਕਹਿ ਸਕਦੇ ਹਾਂ ਕਿ ਸਵੇਰ ਤੋਂ ਹੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵੱਖ-ਵੱਖ ਮੰਦਿਰਾਂ ਦੇ ਵਿੱਚ ਹਵਨ ਕੀਤੇ ਜਾ ਰਹੇ ਨੇ, ਪੂਜਾ ਅਰਚਨਾ ਕੀਤੀ ਜਾ ਰਹੀ ਹੈ ਔਰ ਪੂਰਾ ਨਾਰੀ ਸ਼ਕਤੀ ਦੇ ਲਈ, ਯਾਨੀ ਕਿ ਆਪਣੀ ਇੰਡੀਆ ਦੀ ਜਿਹੜੀ ਨਾਰੀ ਸ਼ਕਤੀ ਹੈ, ਔਰ ਅੱਜ ਦਾ ਮੈਚ ਬਹੁਤ ਹੀ ਕਹਿ ਸਕਦੇ ਹਾਂ ਕਿ ਅਹਿਮ ਹੋਣ ਵਾਲਾ ਹੈ। ਸਾਡੀ ਕਪਤਾਨ Harmanpreet ਕੌਰ ਦੀ ਗੱਲ ਕਰ ਲਈਏ, ਜੈਮੀਮਾ ਰੋਡਰਿਗਸ ਦੀ ਗੱਲ ਕਰ ਲਈਏ, ਸਮ੍ਰਿਤੀ ਦੀ ਗੱਲ ਕਰ ਲਈਏ, ਬਹੁਤ ਅੱਛੀ ਪਰਫਾਰਮੈਂਸ ਲਾਸਟ ਟਾਈਮ 'ਚ ਦਿੱਤੀ ਹੈ। ਲੇਕਿਨ ਇਸ ਵਾਰ ਵੀ ਜੇ ਅਸੀਂ ਗੱਲ ਕਰ ਲਈਏ, ਪੂਰੀ ਇੱਕ ਟੀਮ ਨੂੰ ਜਿਤਾਉਣ ਵਾਸਤੇ ਪੂਰੇ ਕਹਿ ਸਕਦੇ ਹਾਂ ਕਿ ਇੰਡੀਆ ਦੇ ਵਿੱਚ ਜਿਹੜੀ ਪੂਜਾ ਅਰਚਨਾ ਉਹ ਸਵੇਰ ਤੋਂ ਹੀ ਲਗਾਤਾਰ ਜਾਰੀ ਹੈ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਵਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਹਵਨ ਸਵੇਰ ਤੋਂ ਹੀ ਮੰਦਿਰਾਂ ਦੇ ਵਿੱਚ ਕੀਤਾ ਜਾ ਰਿਹਾ ਹੈ। ਪੰਡਤ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਿਨੋਦ ਜੀ, ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ, ਫਾਈਨਲ ਮੈਚ ਹੈ ਔਰ ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ ਹਵਨ ਵਗੈਰਾ ਚੱਲਦੇ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਆਪ ਦੇਖ ਸਕਦੇ ਹੋ ਗੌਰੀ ਸ਼ੰਕਰ ਸੇਵਾ ਦਲ ਗਊਸ਼ਾਲਾ ਸੈਕਟਰ ਪੰਤਾਲੀ ਦੇ ਵਿੱਚ ਜਿੰਨੇ ਵੀ ਆਪਣੇ ਦਿਨ ਤਿਉਹਾਰ ਹੁੰਦੇ ਨੇ, ਉਹ ਬੜੇ ਧੂਮਧਾਮ ਨਾਲ ਮਨਾਏ ਜਾਂਦੇ ਨੇ। ਤੇ ਅੱਜ ਆਪਣੀ ਭਾਰਤ ਟੀਮ ਦਾ, ਸਾਡੀ ਬੇਟੀਆਂ ਦਾ ਖਾਸ ਕਰ, ਦੇਖੋ ਸਾਡੇ ਬੇਟੇ ਤਾਂ ਕਰਦੇ ਹੀ ਕਰਦੇ ਨੇ, ਸਾਡੀ ਬੇਟੀਆਂ ਦਾ ਇਸ ਵਾਰ ਜਿਹੜਾ ਹੈ ਮੈਚ ਹੈ ਬੜਾ ਮਹੱਤਵਪੂਰਨ ਹੋ ਜਾਂਦਾ ਹੈ ਕਿ ਸਾਊਥ ਅਫਰੀਕਾ ਵਰਗੀ ਟੀਮ ਹੈ, ਬਹੁਤ ਵਧੀਆ ਦੇਖੋ ਉਹ ਟੀਮ ਮੰਨੀ ਜਾਂਦੀ ਹੈ ਪੂਰੇ ਵਿਸ਼ਵ ਦੇ ਵਿੱਚ, ਤੇ ਉਹਨਾਂ ਦੇ ਨਾਲ ਜਿਹੜਾ ਇਹ ਮੈਚ ਹੈ ਬਹੁਤ ਵੱਡੇ ਪੱਧਰ ਤੋਂ ਹੋਣ ਵਾਲਾ ਹੈ। ਤੇ ਇਸ ਕਰਕੇ ਸਾਡੀ ਬੇਟੀਆਂ ਹੁਣ ਕਿਸੇ ਵੀ ਘੱਟ ਨਹੀਂ ਹੈਗੀਆਂ, ਸਾਡੀ ਬੇਟੀਆਂ ਹਰ ਪਾਸੇ ਤੋਂ ਵੱਧ ਰਹੀਆਂ ਨੇ, ਸਾਡੀ ਬੇਟੀਆਂ ਹਰ ਪਾਸੇ ਤੋਂ ਅੱਛਾ ਅੱਛਾ ਕਰ ਰਹੀ ਹੈ, ਚਾਹੇ ਉਹ ਸਾਡਾ ਆਰਮੀ ਦਾ ਖੇਤਰ ਹੋਵੇ, ਚਾਹੇ ਸਾਡਾ ਖੇਲ ਦਾ ਖੇਤਰ ਹੋਵੇ, ਚਾਹੇ ਆਈਏਐਸ ਹੋਣ, ਆਈਪੀਐਸ ਹੋਣ, ਹਰ ਜਗ੍ਹਾ ਤੇ ਸਾਡੀ ਬੇਟੀਆਂ ਬਹੁਤ ਅੱਛਾ ਬਾਕਮਾਲ ਕੰਮ ਕਰ ਰਹੀ ਹੈ। ਤੇ ਇਸ ਕਰਕੇ ਅਸੀਂ ਸਵੇਰ ਤੋਂ ਹਵਨ ਪੂਜਨ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਵੀ ਉਹਨਾਂ ਦੀ ਮੰਗਲ ਕਾਮਨਾ ਵਾਸਤੇ, ਉਹਨਾਂ ਦੀ ਵਿਜੇ ਵਾਸਤੇ ਕਿ ਅੱਜ ਇਹ ਜਿਹੜਾ ਮੈਚ ਹੈ ਇਹ ਵਿਜੇ ਹੋ ਕੇ ਭਾਰਤ ਦਾ ਜਿਹੜਾ ਨਾਮ ਹੈ ਉਹ ਪੂਰੇ ਵਿਸ਼ਵ ਦੇ ਵਿੱਚ ਅਗਰਣੀ ਪੱਧਰ ਤੇ ਰਹੇ।
ਮੁੰਬਈ ਦੇ ਡੀਵਾਈ ਪਾਟਿਲ ਸਟੇਡੀਅਮ ਦੇ ਵਿੱਚ ਅੱਜ ਮਹਿਲਾ ਕ੍ਰਿਕਟ ਵਰਲਡ ਕੱਪ ਦਾ ਮਹਾ ਮੁਕਾਬਲਾ ਹੋਣ ਜਾ ਰਿਹਾ ਹੈ। ਇੰਡੀਆ ਦੀ ਕਪਤਾਨੀ ਕਰ ਰਹੀ ਹੈ Harmanpreet ਕੌਰ, ਜਿਹੜੀ ਮੋਗਾ ਦੀ ਰਹਿਣ ਵਾਲੀ ਸੀ, ਔਰ ਅੱਜ ਇੱਕ ਮਹਾ ਮੁਕਾਬਲਾ ਜਿਹੜਾ ਹੋਣ ਜਾ ਰਿਹਾ ਹੈ। ਸਾਡੇ ਨਾਲ ਪਿੱਛੇ ਤੁਸੀਂ ਦੇਖ ਸਕਦੇ ਹੋ ਪਲੇਅਰ ਨੇ Harmanpreet ਕੌਰ, ਜਿਹੜੀ ਅੱਜ ਕਪਤਾਨੀ ਕਰ ਰਹੀ ਹੈ ਇੰਡੀਆ ਟੀਮ ਦੀ, ਉਹਨਾਂ ਦੇ ਨਾਲ ਖੇਲੀ ਵੀ ਹੋਈ ਹੈ ਬਚਪਨ ਦੇ ਵਿੱਚ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਦਾ ਕੀ ਕਹਿਣਾ, ਕਿਸ ਤਰ੍ਹਾਂ ਦੀਆਂ ਉਮੀਦਾਂ, ਕਿਉਂਕਿ ਤੀਸਰੀ ਵਾਰ ਜਿਹੜਾ ਮਹਿਲਾ ਕ੍ਰਿਕਟ ਟੀਮ ਹੈ ਉਹ ਵਰਲਡ ਕੱਪ ਦੇ ਵਿੱਚ ਫਾਈਨਲ ਦੇ ਵਿੱਚ ਪਹੁੰਚੀ ਹੈ ਔਰ ਦੋ ਵਾਰੀ ਪਹਿਲਾਂ ਤਾਂ ਜਿੱਤ ਨਹੀਂ ਪਾਈ, ਲੇਕਿਨ ਇਸ ਵਾਰ ਦੀਆਂ ਕਿਸ ਤਰ੍ਹਾਂ ਦੀਆਂ ਉਮੀਦਾਂ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੱਤੀ ਜੀ, Harmanpreet ਕੌਰ ਕਪਤਾਨੀ ਕਰ ਰਹੀ ਹੈ ਇੰਡੀਆ ਕ੍ਰਿਕਟ ਟੀਮ ਦੀ, ਕੀ ਕਹੋਗੇ, ਕਿਸ ਤਰ੍ਹਾਂ ਦੀਆਂ ਉਮੀਦਾਂ ਅੱਜ ਤੋਂ?
ਭਾਜੀ, ਪੂਰੇ ਹਿੰਦੁਸਤਾਨ ਨੂੰ ਇਹਨਾਂ ਤੇ ਬੜੀ ਉਮੀਦਾਂ ਹੈ ਔਰ ਸਾਰੇ ਹਿੰਦੁਸਤਾਨ ਦੀ ਬਲੈਸਿੰਗ ਇਹਨਾਂ ਦੇ ਨਾਲ ਹੈ। ਤੇ ਅਸੀਂ ਵੀ ਪੂਰੋਂ ਮਤਲਬ ਪੂਰਾ ਹਿੰਦੁਸਤਾਨ ਵੇਟ ਕਰ ਰਿਹਾ ਵਰਲਡ ਕੱਪ ਦੀ, ਕਦੋਂ ਇੰਡੀਆ ਦੇ ਵਿੱਚ ਲੈ ਕੇ ਆਣਗੇ। Harmanpreet ਕੌਰ ਦੇ ਅਸੀਂ ਹੱਥਾਂ 'ਚ ਦੇਖਣਾ ਚਾਹੁੰਦੇ ਹਾਂ ਵਰਲਡ ਕੱਪ।
ਤੇ ਤਾਂ ਕਿ ਪੂਰਾ ਹਿੰਦੁਸਤਾਨ ਇਸ ਚੀਜ਼ ਨੂੰ ਸੈਲੀਬ੍ਰੇਟ ਕਰੇ। ਔਰ Harmanpreet ਕੌਰ ਸਟਾਰਟਿੰਗ ਤੋਂ ਜਿਵੇਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ ਤੇ ਪ੍ਰਿੰਸੀਪਲ ਦਾ ਮੇਰੇ ਕੋਲ ਫੋਨ ਆਇਆ ਸੀਗਾ ਕਿ ਸਾਡੀ ਟੀਮ ਨੂੰ ਤੁਸੀਂ ਨਾ ਡਿਸਟ੍ਰਿਕਟ ਵਾਸਤੇ ਤਿਆਰ ਕਰੋ, ਤੇ ਉਹਦੇ ਕਰਕੇ ਵਿੱਚੋਂ ਜਿਹੜੀ ਚੌਦਾਂ ਟੀਮਾਂ, ਚੌਦਾਂ ਪਲੇਅਰਾਂ ਦੀ ਟੀਮ ਸੀਗੀ, ਉਹਦੇ ਵਿੱਚ Harmanpreet ਕੌਰ ਵੀ ਸੀਗੀ ਤੇ ਉਹਨਾਂ ਨੂੰ ਅਸੀਂ ਖਿਡਾਉਂਦੇ ਹੁੰਦੇ ਸੀਗੇ। ਤੇ ਅੱਜ Harmanpreet ਕੌਰ ਨੂੰ ਜਦੋਂ ਇੰਡੀਅਨ ਟੀਮ ਦੇ ਵਿੱਚ ਖੇਡਦੇ ਦੇਖਦੇ ਹਾਂ, ਔਰ ਉਹ ਵੀ ਕਪਤਾਨ ਦੇ ਰੂਪ ਦੇ ਉੱਤੇ, ਬੜਾ ਪ੍ਰਾਊਡ ਫੀਲ ਹੁੰਦਾ ਵਾ, ਬੜਾ ਮਤਲਬ ਅੱਛਾ ਗੁੱਡ ਫੀਲ ਹੁੰਦਾ ਕਿ ਲੈ ਵੀ ਸਾਡੇ ਪੰਜਾਬ ਦੀ ਧੀ ਹੈ ਇੱਕ, ਮਤਲਬ ਪੰਜਾਬ ਦੀ ਸ਼ੇਰਨੀ ਹੈ ਇੱਕ, ਜਿਹੜੀ ਪਿਛਲੇ ਜਿਹੜਾ ਮੈਚ ਦੇਖਿਆ ਤੁਸੀਂ ਆਸਟ੍ਰੇਲੀਆ ਦਾ, ਤੇ ਉਹਨੇ ਕਿੰਨੀ ਵਧੀਆ ਪਰਫੋਰਮੈਂਸ ਕੀਤੀ। ਉਹਦੇ ਨਾਲ ਨਾਲ ਜੈਮੀਆ ਨੇ ਵੀ ਕਿੰਨਾ ਵਧੀਆ ਸ਼ਤਕ ਮਾਰਿਆ, ਜਿਹਦੀ ਬਦੌਲਤ ਆਪਾਂ ਅੱਜ ਸੈਮੀਫਾਈਨਲ ਤੋਂ ਫਾਈਨਲ 'ਤੇ ਆਏ ਹਾਂ। ਤੇ ਬਸ ਸਾਰਿਆਂ ਦੀ ਉਮੀਦਾਂ ਸਾਡੀ ਇਹੀ ਹੈ ਕਿ ਲੈ ਵੀ ਇਹ ਵਰਲਡ ਕੱਪ ਜਲਦੀ ਤੋਂ ਜਲਦੀ ਅਸੀਂ Harmanpreet ਦੇ ਹੱਥੋਂ ਦੇਖਣਾ ਚਾਹੁੰਦੇ, ਔਰ ਪੂਰੀ ਟੀਮ ਬੜੀ ਫੋਰਮ ਦੇ ਵਿੱਚ ਹੈ, ਪੂਰੀ ਇੰਡੀਅਨ ਟੀਮ। ਤੇ ਬਸ ਇਹੀ ਹੈ ਕਿ ਜਲਦੀ ਤੋਂ ਜਲਦੀ ਅੱਜ ਦਾ ਜਿਹੜਾ ਵਰਲਡ ਕੱਪ ਹੈ ਉਹ ਮੈਚ ਜਿੱਤੇ ਇੰਡੀਆ। ਤੇ ਅਸੀਂ ਸਾਰੇ ਰਲ ਕੇ।
ਆਸਟ੍ਰੇਲੀਆ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਹੁੰਚਿਆ, ਧੂਆਂਧਾਰ ਬੈਟਿੰਗ ਕੀਤੀ ਸੀ Harmanpreet ਕੌਰ ਨੇ, ਉਨਾਨਵੇਂ ਰਨ ਮਾਰੇ ਸੀਗੇ। ਹੁਣ ਕੀ ਲੱਗ ਰਿਹਾ ਕਿ ਕਿੰਨੇ ਰਨ ਮਾਰੇਗੀ?
ਜੀ ਬਿਲਕੁਲ ਬਿਲਕੁਲ, ਕਿਉਂਕਿ Harmanpreet ਕੌਰ ਇੱਕ ਐਸੀ ਪਲੇਅਰ ਹੈ, ਉਹ ਮਤਲਬ ਕਿ ਪੂਰੇ ਫੋਰਮ ਦੇ ਵਿੱਚ ਆ। ਉਹ ਆਪਾਂ ਪਿਛਲੇ ਮੈਚਾਂ 'ਚ ਵੀ ਦੇਖਿਆ, ਮਤਲਬ ਪੰਜਾਹ ਸੌ ਤਾਂ ਉਹ ਕੋਈ ਦਿੱਕਤ ਨਹੀਂ ਹੈਗੀ, ਉਹ ਬੜੀ ਅੱਛੀ ਪਲੇਅਰ ਹੈ। ਤੇ ਬਾਕੀ ਸਾਰੇ ਹਿੰਦੁਸਤਾਨ ਨੂੰ ਉਮੀਦਾਂ ਉਹਨਾਂ 'ਤੇ, ਔਰ ਸਾਨੂੰ ਪਤਾ ਵੀ ਹੈ ਕਿ ਉਹ ਪਲੇਅਰ ਜਿਸ ਲੈਵਲ ਦੀ ਹੈਗੀ ਆ, ਉਹਨੇ ਅੱਜ ਜੋ ਇੱਕ ਪੰਜਾਹ ਤਾਂ ਉਹਦੇ ਸਾਰਿਆਂ ਨੂੰ ਪਤਾ ਪੰਜਾਹ ਤਾਂ ਪੱਕਾ ਵੱਜਣੀ ਵੱਜਣੀ ਹੈ, ਕਿਉਂਕਿ ਉਹ ਫਾਈਨਲ ਦੇ ਵਿੱਚ ਚੱਲ।
ਤਾਂ ਅਰਧ ਸ਼ਤਕ ਤਾਂ ਜ਼ਰੂਰ ਹੋਏਗਾ ਹਰਮਨ ਦਾ, ਇਹ ਦਾਅਵਾ ਕੀਤਾ ਜਾ ਰਿਹਾ ਔਰ ਬੇਹੱਦ ਹੀ ਜ਼ਿਆਦਾ ਉਮੀਦਾਂ ਨੇ। ਸੋ ਦੱਸ ਦਈਏ ਕਿ ਅੱਜ ਮੈਚ ਹੋਏਗਾ ਔਰ ਤਿੰਨ ਵਜੇ ਸ਼ੁਰੂ ਹੋਣਾ ਹੈ ਦੁਪਹਿਰ ਨੂੰ, ਔਰ ਉਸ ਤੋਂ ਪਹਿਲਾਂ ਪੂਰੀ ਕਿਉਂਕਿ ਪਰਮਾਤਮਾ ਨੂੰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਵਰਲਡ ਕੱਪ ਜਿਹੜਾ ਹੈ ਉਹ ਸਾਡੇ ਇੰਡੀਆ ਵਿੱਚ ਆਵੇ ਔਰ ਪਹਿਲੀ ਵਾਰ ਅਜਿਹਾ ਜਿਹੜਾ ਹੈ ਉਹ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਦੋ ਵਾਰ ਟੀਮਾਂ ਬੇਸ਼ੱਕ ਜਾ ਚੁੱਕੀਆਂ ਨੇ, ਇੰਡੀਆ ਦੀ ਟੀਮ ਫਾਈਨਲ 'ਚ ਪਰ ਜਿੱਤ ਨਹੀਂ ਸਕੀ। ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਨੇ ਸਾਡੇ ਨਾਲ, ਕ੍ਰਿਕਟਰ ਅਮਨਜੋਤ ਕੌਰ ਦਾ ਪਰਿਵਾਰ ਹੈ ਉਹਨਾਂ ਦੇ ਨਾਲ ਮੌਜੂਦ ਹੈ, ਸਿੱਧਾ ਉਹਨਾਂ ਦਾ ਰੁਖ ਕਰਦੇ ਹਾਂ, ਲਾਈਵ ਮੌਜੂਦ ਨੇ। ਮਨੋਜ, ਪਰਿਵਾਰ ਤੁਹਾਡੇ ਨਾਲ ਮੌਜੂਦ ਹੈ ਇਸ ਵੇਲੇ ਅਮਨਜੋਤ ਕੌਰ ਦਾ ਔਰ ਹਰ ਇੱਕ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ ਅੱਜ ਦੇ ਇਸ ਮੈਚ ਤੇ।
ਬਿਲਕੁਲ ਗੁਰਜੋਤ, ਅੱਜ ਦੇ ਮੈਚ ਨੂੰ ਲੈ ਕੇ ਸਾਰਿਆਂ ਦੀ ਨਜ਼ਰਾਂ ਟਿਕੀ ਹੋਈ ਹੈ ਔਰ ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ ਕਿ ਮੰਦਿਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਅਰਦਾਸਾਂ ਕੀਤੀ ਜਾ ਰਹੀ ਹੈ, ਹਵਨ ਕੀਤੇ ਜਾ ਰਹੇ ਨੇ ਕਿ ਅੱਜ ਜਿਹੜੀ ਟੀਮ ਹੈ ਉਹ ਵਧੀਆ ਪਰਫਾਰਮ ਜਿਹੜਾ ਹੈ ਉਹ ਕਰੇ, ਕਿਉਂਕਿ ਢਾਈ ਵਜੇ ਜਿਹੜਾ ਹੈ ਟਾਸ ਹੋਏਗਾ, ਤਿੰਨ ਵਜੇ ਤੋਂ ਜਿਹੜਾ ਹੈਗਾ ਸ਼ੁਰੂਆਤ ਹੋਏਗੀ। ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਹੈ ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਦਾ ਜਿਹੜਾ ਮੈਚ ਹੈ ਉਹ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਕਹਿ ਸਕਦੇ ਹਾਂ ਕਿ ਜਿਹੜੇ ਪਰਿਵਾਰਿਕ ਮੈਂਬਰਾਂ ਦੇ ਨਾਲ ਵੀ ਗੱਲ ਹੋ ਰਹੀ ਸੀ, ਲੋਕਾਂ ਦੇ ਨਾਲ ਵੀ ਗੱਲ ਹੋ ਰਹੀ ਸੀ ਕਿ ਇੱਕ ਨਾਰੀ ਸ਼ਕਤੀ ਜਿਸ ਤਰ੍ਹਾਂ ਦਾ ਪਰਫਾਰਮੈਂਸ ਦੇਖਣ ਨੂੰ ਮਿਲਿਆ ਹੈ। ਉਹਨਾਂ ਦੀ ਮਾਤਾ ਜੀ ਹੈ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅਸੀਂ ਦੇਖ ਰਹੇ ਹਾਂ ਕਿ ਪਟਾਕੇ ਵਗੈਰਾ ਵੀ। ਆਂਟੀ ਜੀ, ਪੂਰੇ ਤੁਸੀਂ ਤਿਆਰੀ ਕੀਤੀ ਹੋਈ ਹੈ?
ਹਾਂਜੀ ਹਾਂਜੀ ਜੀ, ਮਿਠਾਈਆਂ ਵਗੈਰਾ ਸਭ ਕੁਝ ਲਗਾਈਆਂ ਹੋਈਆਂ।
ਅੱਛਾ, ਪੂਰੀ ਮਿਠਾਈਆਂ ਵਗੈਰਾ।
ਇਹਨਾਂ ਇਹਨਾਂ ਦੀ ਭੂਆ ਨੇ ਵੀ ਕੀਤੀ ਹੋਈ ਹੈ ਸਾਰੀ ਤਿਆਰੀ ਜੀ, ਆਪਾਂ ਫੋੜਾਂਗੇ ਰਾਤ ਨੂੰ ਪਟਾਕੇ ਖੂਬ।
ਅੱਛਾ ਅੱਛਾ, ਸਾਰਾ ਪਰਿਵਾਰ ਇਕੱਠਾ ਹੋਇਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅਮਨਜੋਤ ਕੌਰ ਦਾ ਕਿਉਂਕਿ ਆਲ ਰਾਊਂਡਰ ਹੈ ਔਰ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ, ਪਹਿਲਾ ਵਨਡੇ ਹੈ?
ਹਾਂਜੀ ਹਾਂਜੀ, ਪਹਿਲਾ ਜੀ, ਪਹਿਲਾ ਵਰਲਡ ਕੱਪ ਹੈ ਇਹਦਾ।
ਅੱਛਾ, ਵਰਲਡ ਕੱਪ ਹੈਗਾ।
ਹਾਂਜੀ, ਪਹਿਲਾਂ ਡਬਲਿਊ ਪੀ ਐਲ ਜਿੱਤੀ ਹੈਗੀ ਦੋ ਵਾਰ ਤੇ ਤੇ ਫਿਰ ਉਸ ਤੋਂ ਬਾਅਦ ਇਹ ਪਹਿਲਾ ਵਰਲਡ ਕੱਪ ਹੈ।
ਅੱਛਾ,
ਖੁਸ਼ੀ ਤਾਂ ਹੁੰਦੀ ਹੈ ਵੀ ਚਲੋ ਉੱਥੇ ਪਹੁੰਚ ਗਈ ਹੈ, ਹੁਣ ਫਾਈਨਲ ਜਿੱਤ ਜਾਏ।
ਬਿਲਕੁਲ। ਤੇ ਤਿਆਰੀਆਂ ਕਿਸ ਤਰ੍ਹਾਂ ਦੀ ਹੈ?
ਹਾਂਜੀ, ਬਹੁਤ ਜੀ, ਫੁੱਲ ਫੁੱਲ ਤਿਆਰੀਆਂ ਚੱਲੀਆਂ ਹੋਈਆਂ ਜੀ। ਹਾਂਜੀ ਹਾਂਜੀ, ਸਭ ਕੁਝ, ਹਾਂਜੀ, ਸਭ ਕੁਝ ਤਿਆਰ ਹੈ ਜੀ, ਮਿਠਾਈਆਂ ਮਠੂਈਆਂ ਸਭ ਬਣੀਆਂ ਹੋਈਆਂ।
ਅੱਛਾ, ਮਿਠਾਈਆਂ ਸਾਰੀ ਤਿਆਰ ਹੈ। ਦੇਖੋ, ਸਾਰੇ ਲੋਕ ਜਿਹੜੇ ਹੈਗੇ ਨਾ, ਤੁਸੀਂ ਬੂਆ ਜੀ ਹੋ?
ਹਾਂਜੀ, ਮੈਂ ਇਹਦੀ ਬੜੀ ਬੂਆ ਹੈਗੀ ਹਾਂ।
ਅੱਛਾ ਅੱਛਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਅਸਾਂ।
ਬਹੁਤ ਗਰਵ ਦੀ ਗੱਲ।
ਹਾਂਜੀ, ਬਹੁਤ ਵਧੀਆ, ਅਸੀਂ ਰੋਜ਼ ਦੇਖਦੇ ਹਾਂ ਮੈਚ ਇਹਨਾਂ ਦੇ। ਹਾਂ, ਜਦ ਇਸ ਤਰ੍ਹਾਂ ਬੈਠੇ ਰਹਿੰਦੇ, ਦੇਖਦੇ ਹਾਂ। ਬੰਬਾਂ ਦੀ ਤਿਆਰੀ ਕਰੀ ਪਈ ਅਸੀਂ ਤਾਂ, ਉੱਧਰ ਵੀ ਰੱਖੇ ਪਏ ਨੇ।
ਅੱਛਾ ਅੱਛਾ, ਉਸ ਉਸ ਦਿਨ ਵੀ ਹੈ ਤੁਸੀਂ ਪੂਰਾ ਹੈ।
ਉਸ ਦਿਨ ਬੰਬ ਬਹੁਤ ਚਲਾਏ ਅਸੀਂ ਤਾਂ। ਹਾਂਜੀ, ਬਸ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਸਾਨੂੰ, ਬਹੁਤ ਜ਼ਿਆਦਾ।
ਠੀਕ ਹੈ, ਤੁਸੀਂ ਵੀ ਬੂਆ ਜੀ?
ਹਾਂਜੀ, ਮੈਂ ਛੋਟੀ ਬੂਆ ਦੀ।
ਅੱਛਾ, ਛੋਟੀ ਬੂਆ ਹੈ। ਤੇ ਯਾਨੀ ਕਿ ਅੱਜ ਪੂਰਾ ਪਰਿਵਾਰ ਇਕੱਠ ਹੋਇਆ ਅੱਜ ਹੈ।
ਹਾਂਜੀ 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 ਹਾਂਜੀ
ਐਸੀ ਵੀ ਇੱਥੇ ਹੀ ਦੇਖਣਾ ਮੈਚ ਅੱਜ ਅਸੀਂ, ਇੱਥੇ ਹੀ ਦੇਖਣਾ।
ਅੱਛਾ, ਅੱਜ ਸਾਰੇ ਇੱਕ ਹੀ ਸਾਈਡ ਤੇ ਦੇਖ ਰਹੇ।
ਹਾਂਜੀ।
ਠੀਕ ਹੈ। ਤੇ ਬਾਬਾ ਜੀ ਤੁਸੀਂ?
ਮੈਂ
ਦਾਦਾ ਦਾਦਾ ਜੀ।
ਦਾਦਾ ਜੀ ਹੋ। ਤੇ ਦਾਦਾ ਜੀ ਤੁਸੀਂ ਫਿਰ, ਬੜਾ ਗਰਵ ਦੀ ਗੱਲ ਹੈ, ਇੱਕ ਇੱਕ ਐਕਸਾਈਟਿਡ ਮੂਮੈਂਟ ਹੈ।
ਹਾਂ, ਦੇਖਦੇ ਆ ਵੀ।
ਦੇਖਦੇ ਹੋ ਤੁਸੀਂ?
ਵੀ ਦੇਖ ਲੈਂਦੇ ਆ।
ਚਲੋ, ਬਹੁਤ ਹੀ ਵਧੀਆ ਹੈ।
ਹਾਂ।
ਤੇ ਅੱਜ ਪਟਾਕੇ ਵਗੈਰਾ ਸਾਰਾ, ਕਿਉਂਕਿ ਦੇਖੋ ਪਰਫਾਰਮੈਂਸ ਬੜੀ ਵਧੀਆ ਰਹੀ ਹੈ, ਕਿਉਂਕਿ ਅਮਨਜੋਤ ਦੇ ਬਾਰੇ ਥੋੜਾ ਦੱਸਿਓ, ਕਿਉਂਕਿ ਦੇਖ- ਅ, ਪਤਾ ਲੱਗਿਆ ਕਿ ਬਹੁਤ ਹੀ ਸਟਰਗਲ ਉਹਨੇ ਕੀਤਾ ਹੈ।
ਬਹੁਤ ਜੀ, ਉਹ ਮਿਹਨਤੀ ਬੱਚਾ ਹੈਗਾ, ਕਦੇ ਹਿੰਮਤ ਹਾਰਦਾ ਨਹੀਂ।
ਹੂੰ
ਉਹ ਬਿਮਾਰ ਵੀ ਹੁੰਦੀ ਸੀ ਨਾ, ਉਹ ਕਹਿੰਦੀ ਕੋਈ ਨਹੀਂ ਕੋਈ ਨਹੀਂ, ਮੈਂ ਕਰ ਲੂੰਗੀ, ਉਹ ਕਰ ਲੈਂਦੀ ਸੀਗੀ, ਆਪਣਾ ਕਰ ਹੀ ਸਕੀ ਉਹ ਹੋ
ਕਰ ਲੈਂਦੇ ਸੀ। ਤੇ ਕਿਸ ਤਰ੍ਹਾਂ ਰੂਟੀਨ ਹੁੰਦੀ ਸੀ ਅਮਨ ਅ, ਦੀ? ਕਿਉਂਕਿ ਦੇਖੋ ਇੱਕ ਲੇਡੀ, ਇੱਕ ਮਹਿਲਾ ਦੇ ਹੁੰਦੇ ਹੋਏ।
ਹਾਂਜੀ,
ਅੱਛਾ,
ਬਚਪਨ ਦੇ ਸ਼ੌਂਕ ਹੈ, ਇੱਥੇ ਗਰਾਊਂਡ 'ਚ ਖੇਲਿਆ ਕਰਦੇ ਸੀ ਮੁੰਡਿਆਂ ਨਾਲ।
ਹੂੰ
ਸਾਡੇ ਬੀਜੀ ਨੇ ਕਹਿਣਾ ਹੁਣ ਹਟ ਜਾ, ਹਟ ਜਾ ਨਾ, ਪਰ ਇਹਨੇ ਬਹੁਤ ਵਧੀਆ ਖੇਲਿਆ। ਲੋਕਾਂ ਦੇ ਸ਼ੀਸ਼ੇ ਬਹੁਤ ਤੋੜੇ ਨੇ, ਪਰ ਨਾ, ਬਹੁਤ ਸ਼ੌਂਕ।
ਅੱਛਾ, ਸ਼ੀਸ਼ੇ ਤੋੜੇ ਹੋਏ, ਤੁਹਾਡੇ ਕੋਲ ਤਾਂ ਸ਼ਿਕਾਇਤਾਂ ਬੜੀ ਆਉਂਦੀ ਹੋਣੀ।
ਕੋਈ ਗੱਲ ਨਹੀਂ, ਆਪਾਂ ਤਾਂ ਕਹਿ ਦਿੰਦੇ ਹੁੰਦੇ ਸੀ ਚਲੋ ਕੋਈ ਗੱਲ ਨਹੀਂ, ਬੱਚਾ ਸਿੱਖਦਾ ਹੈਗਾ, ਅੱਗੇ ਵਧੇਗਾ।
ਹਾਂ, ਠੀਕ ਹੈ।
ਸਿੱਖ ਸ਼ੀਸ਼ੇ ਤੋੜ ਤੋੜ ਕੇ ਤਾਂ ਅੱਗੇ ਵਧੀ ਹੈ।
ਕਿੰਨੀ ਕੁ ਉਮਰ 'ਚ ਉਹਨੇ ਅ, ਜਿਹੜਾ ਹੈਗਾ ਸ਼ੁਰੂ ਕਰ ਦਿੱਤਾ?
ਹਾਂ, ਛੇ ਸੱਤ ਉਮਰ ਸਾਲ ਦੀ ਉਮਰ ਸੀਗੀ, ਛੋਟੀ ਜਿਹੀ ਉਮਰ ਦੇ ਵਿੱਚ ਹੀ ਉਹਨੇ ਸ਼ੁਰੂ ਤੋਂ ਦੇਖਿਆ, ਉਹ ਸ਼ੌ- ਮੁੰਡਿਆਂ ਨਾਲ ਖੇਡਦੀ ਹੁੰਦੀ ਸੀਗੀ ਜੀ।
ਅੱਛਾ,
ਹਾਂਜੀ, ਹਾਂ ਹਾਂਜੀ ਹਾਂਜੀ।
ਛੋਟੇ ਮੈਂ ਨਹੀਂ ਕਦੀ ਕਿਹਾ ਮੈਂ ਲੜਦੀ ਹਾਂ।
ਤੇ ਇਹ- ਇਹਦੇ 'ਚ ਨਾ ਪਰਿਵਾਰ ਦਾ ਇੱਕ ਫਾਦਰ ਮਦਰ ਦਾ ਬੜਾ ਇੰਪੋਰਟੈਂਟ ਇੱਕ ਰੋਲ ਹੁੰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਬੱਚੇ ਨੂੰ ਅ, ਕਰ
ਨਹੀਂ, ਅਸੀਂ ਤਾਂ ਕਹਿੰਦੇ ਸੀਗੇ ਵੀ ਜੇ ਤੈਨੂੰ ਸ਼ੌਕ ਹੈ ਜੋ ਚੀਜ਼ ਦਾ ਕਰ, ਆਪਾਂ ਤਾਂ ਉਹਨੂੰ ਬਿਲਕੁਲ ਸਪੋਰਟ ਦਿੱਤਾ ਹੈ।
ਹਾਂ,
ਨਾਲ ਬੂਆ ਨੇ, ਇਹਨਾਂ ਨੇ ਸਭ ਹੀ ਆ ਕੇ, ਦਾਦੀ ਨੇ ਬਹੁਤ ਜ਼ਿਆਦਾ, ਦਾਦੀ ਨੇ ਤਾਂ ਇਹਨੂੰ ਬਹੁਤ ਬੱਚਿਆਂ ਵਾਂਗੂ, ਆਪਣੀ ਮਾਂ ਵਾਂਗੂ ਪਾਲਿਆ ਹੈ।
ਦਾਦੀ ਨੇ। ਹੂੰ
ਸਭ ਤੋਂ ਵੱਡਾ ਹੱਥ ਉਹਨਾਂ ਦਾ ਹੈ।
ਤੇ ਯਾਨੀ ਕਿ ਖੇਲ 'ਚ ਜ਼ਿਆਦਾ ਇੰਟਰਸਟ ਸੀਗਾ ਸ਼ੁਰੂ ਤੋਂ ਹੈ।
ਹਾਂਜੀ ਹਾਂਜੀ, ਉਹ ਤਾਂ ਬਹੁਤ ਜ਼ਿਆਦਾ ਇਨ- ਉਹਨਾਂ ਨਾਲ ਅਟੈਚਮੈਂਟ ਹੈ ਇਹਦਾ।
ਕਿੰਨੇ ਸਾਲਾਂ ਤੋਂ ਮੈਚ ਜਿਹੜਾ ਹੈਗਾ ਉਹ ਉਹ ਖੇਡਣ 'ਚ ਅ, ਜਿਹੜੀ ਚੱਲਦੀ ਸੀ?
ਇਹ ਸੈਵਨ ਤੋਂ ਇਹਨੇ ਅਕੈਡਮੀ ਜੁਆਇਨ ਕਰੀ ਸੀ।
ਹੂੰ
ਬਾਕੀ ਇਹਦੇ ਬਾਰੇ ਜ਼ਰਾ ਡਿਟੇਲ 'ਚ ਪਾਪਾ ਦੱਸਣਗੇ।
ਤੇ ਸਟਾਰਟਿੰਗ 'ਚ ਤੁਸੀਂ ਮੋਹਾਲੀ 'ਚ ਰਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਮੋਹਾਲੀ 'ਚ ਹੀ ਰਹਿੰਦੇ ਹਾਂ ਜੀ।
ਸਟਾਰਟਿੰਗ 'ਚ ਰਹਿੰਦੇ ਹੋ। ਤੇ ਦੇਖੋ ਪੂਰਾ ਪਰਿਵਾਰ ਅ, ਕਹਿ ਸਕਦੇ ਹਾਂ ਕਿ ਇਹਦੇ ਵਿੱਚ ਅ, ਬੜਾ ਇੰਟਰਸਟਿਡ ਹੈ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਭਰਾ ਜਿਹੜੇ ਹੈਗੇ ਉਹ ਵੀ ਸਾਡੇ ਨਾਲ ਨੇ। ਭਾਜੀ, ਕਿਸ ਤਰ੍ਹਾਂ ਵੇਖਦੇ ਹੋ? ਅੱਜ ਤਾਂ ਖੁਸ਼ੀ ਦਾ ਮਾਹੌਲ ਹੈ ਪੂਰੇ, ਤੁਸੀਂ ਸਟਾਰਟਿੰਗ ਹੀ ਸਵੇਰ ਤੋਂ ਹੀ ਪਟਾਕੇ ਪਟੂਕੇ ਪੂਰੇ।
ਹਾਂਜੀ, ਬਸ ਸਾਰੇ ਢੋਲੀ ਵਗੈਰਾ ਵੀ ਬੁੱਕ ਕੀਤੇ ਹੋਏ ਹੈ।
ਅੱਛਾ, ਪੂਰਾ ਢੋਲੀ ਵਗੈਰਾ ਪੂਰੇ।
ਹਾਂਜੀ ਹਾਂਜੀ ਹਾਂਜੀ, ਅਤੇ ਪਟਾਕੇ ਵਗੈਰਾ ਸਭ ਤਿਆਰ ਹੈ ਅਤੇ ਡੈਫੀਨੇਟਲੀ ਵਰਲਡ ਕੱਪ ਜ਼ਰੂਰ ਲੈ ਕੇ ਆਉਂਗੇ ਇੰਡੀਆ ਟੀਮ।
ਅੱਛਾ ਅੱਛਾ। ਹੂੰ ਅਮਨਜੋਤ ਕਿਉਂਕਿ ਭਾਜੀ ਆਲਰਾਊਂਡਰ ਹੈ, ਦੇਖਿਆ ਕਿ ਕਾਫੀ ਅੱਛੀ ਪਰਫਾਰਮੈਂਸ ਰਹੀ ਹੈ ਔਰ ਇਸ ਵਾਰੀ ਤਾਂ ਬੜੇ ਲੋਕ ਵੀ ਅ, ਜਿਹੜਾ ਹੈਗਾ ਸਪੋਰਟ ਕਰ ਰਹੇ ਹੈ।
ਹਾਂਜੀ ਹਾਂਜੀ,
ਸਵੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਮੰਦਿਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਬੜਾ ਲੋਕੀ ਅਰਦਾਸ ਕਰ ਰਹੇ ਹੈ।
ਬਿਲਕੁਲ ਬਿਲਕੁਲ, ਸਭ ਪ੍ਰੇ ਕਰ ਰਹੇ ਕਿ ਵਰਲਡ ਕੱਪ ਜ਼ਰੂਰ ਆਵੇ ਅਤੇ ਡੈਫੀਨੇਟਲੀ ਆਏਗਾ। ਜਿਵੇਂ ਆਸਟ੍ਰੇਲੀਆ ਨੂੰ ਹਰਾਇਆ ਸੀਗਾ, ਉਵੇਂ ਸਾਊਥ ਅਫਰੀਕਾ ਨੂੰ ਜ਼ਰੂਰ ਹਰਾਉਂਗੇ।
ਠੀਕ ਹੈ, ਤੇ ਬਿਲਕੁਲ ਉਹਨਾਂ ਦੇ ਫਾਦਰ ਸਾਹਿਬ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ। ਫਾਦਰ ਸਾਹਿਬ ਵੀ ਹੈਗੇ। ਫਾਦਰ ਸਾਹਿਬ, ਥੋੜਾ ਜਿਹਾ ਜੇ ਆਪਾਂ ਗੱਲਬਾਤ ਕਰ ਲਈਏ, ਕਿਉਂਕਿ ਦੇਖ ਰਹੇ ਅਸੀਂ ਖੁਸ਼ੀ ਦਾ ਮਾਹੌਲ ਪੂਰਾ ਲੱਗਿਆ ਹੋਇਆ, ਸਵੇਰ ਤੋਂ ਹੀ ਸਾਰਾ ਪਰਿਵਾਰ ਇਕੱਠਾ ਹੋਇਆ ਹੈ, ਪੂਰੀ ਮਿਠਾਈਆਂ ਵਗੈਰਾ ਦੀ ਤਿਆਰੀਆਂ ਸਰ।
ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ। ਵਰਲਡ ਕੱਪ ਲੈ ਕੇ ਆਉਣਾ ਜੀ, ਤਿਆਰੀ ਤਾਂ ਕਰਨੀ ਪੈਣੀ ਹੈ ਜੀ।
ਬਿਲਕੁਲ ਬਿਲਕੁਲ
ਸੁੱਕੀ ਸੁੱਕੀ ਥੋੜ੍ਹਾ ਚੱਲੂਗੀ ਹੈ ਜੀ।
ਨਹੀਂ, ਬਿਲਕੁਲ। ਦੇਖੋ, ਅੱਜ ਸਵੇਰ ਤੋਂ ਅਸੀਂ ਦੇਖ ਰਹੇ, ਲੋਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਬੜਾ ਇੰਟਰਸਟਿਡ ਯਾਨੀ ਐਕਸਾਈਟਮੈਂਟ ਲੋਕਾਂ ਨੂੰ ਬਹੁਤ ਹੈ।
ਮੈਂ ਕਹਿੰਦਾ ਜੀ, ਪੱਚੀ ਸਾਲ ਬਾਅਦ ਵਰਲਡ ਕੱਪ ਆਉਣਾ ਨਾ ਜੀ, ਬੱਚੇ ਸਾਰੇ ਜਿਹਨੇ ਹੈ ਵੀ ਉਹ ਕਹਿੰਦੇ ਜੀ ਇਸ ਵਾਰ ਸੈਮੀ ਫਾਈਨਲ 'ਚ ਕੁੜੀਆਂ ਬਹੁਤ ਵਧੀਆ ਖੇਡੀਆਂ।
ਹੂੰ
ਉਹਨਾਂ ਨੂੰ ਹੁਣ ਇਹ ਆ ਵੀ ਅੱਜ ਦਾ ਮੈਚ ਤਾਂ ਇਹ ਤਾਂ ਵਰਲਡ ਵਾਰ ਵਰਗਾ ਹੋ ਗਿਆ ਜੀ ਉਹਨਾਂ ਦੀ ਵੀ, ਜਿੱਤਣਾ ਹੀ ਜੀ।
ਬਿਲਕੁਲ, ਉਹ ਦੇਖ ਵੀ ਰਿਹਾ ਸਵੇਰ ਤੋਂ ਹੀ ਅੱਜ ਬੜਾ ਇੰਟਰਸਟਿਡ ਹੈ।
ਹਾਂ ਵੀ ਜਿੱਤਣਾ, ਮੈਚ ਜਿੱਤਣਾ ਹੀ ਜਿੱਤਣਾ ਜੀ ਬਸ।
ਠੀਕ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਤੁਹਾਡਾ ਬੜਾ ਇੱਕ ਰੋਲ ਰਿਹਾ, ਮਾਤਾ ਪਿਤਾ ਦਾ ਇੱਕ ਬਹੁਤ ਵੱਡਾ ਰੋਲ ਰਹਿੰਦਾ, ਜਿੱਦਾਂ ਮੈਡਮ ਵੀ ਦੱਸ
ਉਹ ਤਾਂ ਸਾਡਾ ਮਾਂ ਪਿਓ ਦਾ ਫਰਜ਼ ਹੈ ਜਿਹੜਾ ਉਹ ਅਸੀਂ ਆਪਦਾ ਕਰਨਾ ਕਰਨਾ, ਬਾਕੀ ਮਿਹਨਤ ਬੱਚੇ ਦੀ ਹੈ ਜੀ, ਉਹਨਾਂ ਦੇ ਕੋਚ ਸਾਹਿਬ ਦੀ ਹੈ ਜੀ, ਜਿਨ੍ਹਾਂ ਨੇ।
ਹੂੰ ਇੱਕ ਦਾ ਬੜਾ ਇੱਕ ਬੜਾ ਮੈਸੇਜ ਤੁਸੀਂ ਦਿੱਤਾ, ਚਾਹੇ ਮੁੰਡਾ ਹੋ ਚਾਹੇ ਕੁੜੀ ਹੋ, ਸਭ ਬਰਾਬਰ।
ਸਭ ਬਰਾਬਰ ਹੈ ਜੀ ਬੱਚੇ। ਮੈਂ ਕਹਿੰਦਾ ਜੇ ਲੜਕੀ ਹੈ, ਜੇ ਕੁਝ ਪਾਸੇ ਜਾਣਾ ਚਾਹੁੰਦੀ ਹੈ, ਉਹਨੂੰ ਖੁੱਲ੍ਹ ਕੇ ਖੇਲਣ ਦਿਓ ਜਾਂ ਬਾਹਰ ਨਿਕਲਣ ਦਿਓ ਘਰੋਂ ਜੀ।
ਹੂੰ
ਜੇ ਘਰੋਂ ਬਾਹਰ ਨਿਕਲਣਗੇ ਤਾਂ ਹੀ ਕੁਝ ਕਰਨਗੇ ਨਾ ਜੀ। ਜੇ ਆਪਾਂ ਘਰ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬੱਚੇ ਨੂੰ ਆਪਣਾ ਆਪਣਾ ਰਸਤਾ ਆਪ ਖੁਦ ਲੱਭਣ ਦਿਓ ਜੀ।
ਬਿਲਕੁਲ, ਇਹ ਇੱਕ ਵੱਡਾ ਐਗਜ਼ਾਮਪਲ ਹੈ ਲੱਭਣ ਦੇ।
ਤੁਸੀਂ ਇਹ ਵੀ ਉਹਨਾਂ ਨੂੰ ਰਸਤਾ ਗਾਈਡ ਗਾਈਡੈਂਸ ਦੇ ਦਿਓ ਬਸ, ਹੋਰ ਜੀ।
ਹੂੰ ਇਹ ਜ਼ਰੂਰੀ ਹੈ।
ਬਿਲਕੁਲ।
ਅਮਨਜੋਤ ਬਾਰੇ ਕਿਸ ਤਰ੍ਹਾਂ ਇੰਟਰਸਟਿਡ ਸੀਗੀ, ਕਿਸ ਤਰ੍ਹਾਂ ਜਿਹੜਾ ਹੈਗਾ ਖੇਡ, ਕਿਉਂਕਿ ਦੱਸ ਰਹੇ ਸੀ ਮੈਡਮ ਕਿ ਬੜਾ ਇੰਟਰਸਟਿਡ ਹੁੰਦੀ ਸੀ ਮੁੰਡਿਆਂ ਨਾਲ।
ਇਹ ਸ਼ੁਰੂ ਤੋਂ ਹੀ ਜੀ ਇਹ ਇਹਦੇ ਦਿਮਾਗ 'ਚ ਕੁਛ ਨਹੀਂ ਆ ਵੀ ਇਹ ਮੁੰਡਿਆਂ ਨਾਲ ਖੇਡਣੀਆਂ ਕੀ, ਇਹਨੇ ਚੁੱਕਣਾ ਬੈਟ ਤੇ ਭੱਜ ਲੈਣਾ ਜੀ, ਬਸ ਖੇਲਣ ਲੱਗ ਪੈਣਾ ਜੀ। ਦਾਦੀ ਦਾਦੀ ਸਾਹਮਣੇ ਪਾਰਕ ਦੀ ਦਾਦੀ ਨੇ ਕੁਰਸੀ 'ਤੇ ਬਹਿ ਜਾਣਾ ਵੀ ਇਹ ਖੇਡਦੀ ਹੈ, ਬਸ ਠੀਕ ਹੈ ਜੀ ਬਸ।
ਅੱਛਾ ਅੱਛਾ, ਮਤਲਬ ਤੁਹਾਡਾ ਬਹੁਤ ਸਪੋਰਟ ਰਿਹਾ ਹੈ,
ਹਾਂਜੀ ਹਾਂਜੀ, ਨਹੀਂ ਘਰ ਦੇ ਸਾਰੇ ਮੈਂਬਰਾਂ ਦਾ ਬਹੁਤ ਸਪੋਰਟ ਹੈ ਜੀ।
ਬਹੁਤ ਸਪੋਰਟ ਰਿਹਾ ਹੈ।
ਹਾਂਜੀ, ਅਸੀਂ ਕਿਸੇ ਪਾਸੇ ਨਹੀਂ ਰੋਕਿਆ ਜੀ ਇਹਨੂੰ ਜੀ।
ਠੀਕ ਹੈ, ਕਿਉਂਕਿ ਸਟਾਰਟਿੰਗ ਤੋਂ ਹੀ ਅਸੀਂ ਦੇਖ ਰਹੇ ਹਾਂ ਕਿ ਅਮਨਜੋਤ ਦਾ ਬੜੀ ਵਧੀਆ ਪਰਫਾਰਮੈਂਸ ਜਿਹੜੀ ਹੈ ਰਹੀ ਹੈ,
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਮਿਹਨਤ ਕਰਦੀ ਰਹੀ, ਪਰਫਾਰਮੈਂਸ ਠੀਕ ਰਹੀ ਜੀ। ਅਸੀਂ ਬਾਕੀ ਇਹਨਾਂ ਦੇ ਕੋਚ ਸਾਹਿਬ ਹੈ ਜੀ, ਇਹ ਇਹਦੇ ਯਾਨੀ ਕਿ ਡੇਲੀ ਦੇ ਡੇਲੀ ਮੈਚ ਤੋਂ ਪਹਿਲਾਂ ਹੀ ਤੋਂ ਬਾਅਦ ਵੀ ਟੱਚ 'ਚ ਰਹਿੰਦੇ ਆ। ਜੇ ਕੋਈ ਗਲਤੀ ਹੁੰਦੀ ਉਹਨਾਂ ਨੂੰ ਦੱਸ ਦਿੰਦੇ ਵੀ ਆਹ ਚੀਜ਼ ਅੱਗੇ ਤੋਂ ਇਹ ਨਹੀਂ ਹੋਣੀ।
ਯਾਨੀ ਮਿਹਨਤ ਜਿਹੜੀ ਹੈ ਸਰਦਾਰ ਜੀ ਜ਼ਰੂਰ ਰੰਗ ਲਾਉਂਦੀ ਹੈ।
ਬਿਲਕੁਲ ਜੀ, ਮਿਹਨਤ ਆ ਜਿਹੜਾ ਕਿ ਜਿਸ ਤਰ੍ਹਾਂ ਤੁਸੀਂ ਬੀਜ ਪਾਓਗੇ ਉਹਦਾ ਫਲ ਮਿਲੇਗਾ ਮਿਲੇਗਾ ਜੀ, ਤੇ ਮਿਹਨਤ ਨੇ ਤਾਂ ਰੰਗ ਦਿਖਾਣਾ ਹੀ ਦਿਖਾਣਾ ਜੀ।
ਤੇ ਇੱਕ ਅੱਜ ਇੱਕ ਬੜਾ ਪ੍ਰਾਊਡ ਮੂਮੈਂਟ ਹੈ ਤੁਹਾਡੇ ਵਾਸਤੇ।
ਬਿਲਕੁਲ ਪ੍ਰਾਊਡ ਮੂਮੈਂਟ ਹੈਗਾ ਜੀ ਵੀ ਬੱਚੇ ਹੁਣ ਵਰਲਡ ਲੈਵਲ 'ਤੇ ਖੇਡ ਰਹੇ ਆ ਜੀ।
ਹੂੰ
ਗੱਲ ਤੇ ਹੈ ਜੀ, ਬਿਲਕੁਲ, ਬਹੁਤ ਬਿਲਕੁਲ।
ਵਰਲਡ ਲੈਵਲ ਤੇ ਬਹੁਤ ਵੱਡੀ ਗੱਲ ਹੈ ਸਰ, ਬਹੁਤ ਵੱਡੀ ਗੱਲ। ਤੇ ਪੂਰਾ ਪਰਿਵਾਰ ਦੇ ਨਾਲ ਤੁਸੀਂ ਅੱਜ ਪੂਰਾ ਉਹ ਕਰ ਰਹੇ ਹੋ, ਅਸੀਂ ਦੇਖ ਰਹੇ ਸਵੇਰ ਤੋਂ ਹੀ ਤੁਸੀਂ ਪਟਾਕੇ ਵਗੈਰਾ ਲਾ ਕੇ।
ਸਭ ਅਸੀਂ ਪਹਿਲਾਂ ਤਿਆਰੀ ਰੱਖੀ ਜੀ, ਰਾਤ ਨੂੰ ਤਾਂ ਮਿਲਣੇ ਨਹੀਂ ਹੈਗੇ ਜੀ।
ਅੱਛਾ, ਨਹੀਂ, ਯਾਨੀ ਕਿ ਤੁਸੀਂ ਪੂਰਾ ਸਵੇਰ ਤੋਂ ਹੀ, ਭਾਜੀ ਕਹਿ ਰਹੇ ਸੀ ਢੋਲੀ ਢੋਲੀ ਸਾਰੇ ਤਿਆਰ ਹੈ,
ਪੂਰੀ ਆ, ਸਭ ਤਿਆਰ ਆ ਜੀ। ਅਸੀਂ ਤਾਂ ਪਹਿਲੇ ਪਟਾਕੇ ਪਟਾਕੇ ਵਜਾਣੇ ਸ਼ੁਰੂ ਕਰ ਦੇਣੇ ਜੀ।
ਕਿਉਂਕਿ ਇਸ ਬਾਰੇ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕਾਂ ਦੇ ਵਿੱਚ ਵੀ, ਕਿਉਂਕਿ ਦੇਖੋ ਵਰਲਡ ਪਹਿਲਾਂ ਵੀ ਹੋਇਆ ਹੈ ਕਿਉਂਕਿ ਖੇਡਦੇ ਆ, ਲੇਕਿਨ ਹੁਣ ਇਸ ਵਾਰੀ ਜਿਹੜੀ ਕੁੜੀਆਂ ਦੀ ਜਿਹੜੀ ਬਾਜ਼ੀ ਹੈ ਉਹ ਜ਼ਰੂਰ ਕਹਿ ਸਕਦੇ ਕਿ ਐਕਸਾਈਟਮੈਂਟ ਵਾਲੀ ਹੈਗੀ ਹੈ।
ਹਾਂਜੀ, ਅੱਛਾ ਨਹੀਂ, ਕਿਉਂਕਿ ਇਹਨਾਂ ਦੇ ਇਸ ਤਰ੍ਹਾਂ ਜੀ ਜਿਹੜੀ ਗੇਮ ਹੈ ਨਾ ਜੀ, ਬਹੁਤ ਵਧੀਆ ਖੇਡਦੇ ਹੈਗੇ ਜੀ।
ਹੂੰ ਹੂੰ
ਆਪਣੇ ਵੀ ਉਹ ਤਾਂ ਖੇਡਦੇ ਆ, ਬੈਠੇ ਬੈਠੇ ਆਡੀਅੰਸ ਦਾ ਵੀ ਜ਼ੋਰ ਲੱਗਣ ਲੱਗ ਪੈਂਦਾ ਵੀ ਹਾਂ ਵੀ ਇੱਦਾਂ ਹੋਣਾ ਚਾਹੀਦਾ ਜੀ।
ਕਿਉਂਕਿ ਇੱਕ ਆਬਵੀਅਸਲੀ ਇੱਕ ਤਾਂ ਨਾਰੀ ਸ਼ਕਤੀ ਦੀ ਗੱਲ ਹੋ ਗਈ ਔਰ ਦੂਜਾ ਜਿਹੜਾ ਪਰਫਾਰਮੈਂਸ ਬੜੀ ਵਧੀਆ
ਬਿਲਕੁਲ ਬਿਲਕੁਲ ਬਿਲਕੁਲ। ਵੱਡੀ ਗੱਲ ਹੈ ਕਿ ਇੱਕ ਤਰ੍ਹਾਂ ਇਹ ਵਰਲਡ ਕੱਪ ਇੰਡੀਆ 'ਚ ਹੋ ਰਿਹਾ ਅਤੇ ਪੱਚੀ ਸਾਲ ਬਾਅਦ ਜੇ ਜਿੱਤਣਗੇ ਤਾਂ ਪੱਚੀ ਸਾਲ ਬਾਅਦ ਜਿੱਤਣਗੇ ਜੀ।
ਹੂੰ ਇੱਕ ਹੋਰ ਹੈ ਕਿ ਉਹਨਾਂ ਦੀ ਜਿਹੜੀ ਟੀਮ ਹੈ ਕੁੜੀਆਂ ਦੀ, ਉਹ ਵੀ ਬੜੀ ਸੋਲਿਡ ਹੈ, ਚਾਹੇ ਉਹ Harmanpreet ਕੌਰ ਦੀ ਗੱਲ ਕਰ ਲਈਏ, ਰੋਡਰਿਕਸ ਦੀ ਅਸੀਂ ਗੱਲ ਕਰ ਲਈਏ, ਸਿਮਰਤੀ ਦੀ ਅਸੀਂ ਗੱਲ ਕਰ ਲਈਏ।
ਬਿਲਕੁਲ ਬਿਲਕੁਲ, ਹਾਂਜੀ ਸ਼ੁ ਸ਼ੁਰੂ ਤੋਂ ਲੈ ਕੇ ਆਖਿਰ ਤੱਕ ਜਿੰਨੇ ਵੀ ਟੀਮਸ ਦੇ ਪਲੇਅਰ ਹੈ ਨਾ ਜੀ, ਸਾਰੇ ਦਿਲ ਜਾਨ ਤੇ ਪੂਰੀ ਮਿਹਨਤ ਨਾਲ ਖੇਡ ਰਹੇ ਹੈਗੇ ਜੀ।
ਹੂੰ ਹੂੰ
ਉਹਨਾਂ ਨੂੰ ਐ ਵੀ ਅਸੀਂ ਕੁਝ ਕਰਨਾ ਹੈ ਜੀ ਇਸ ਵਾਰ, ਇਸ ਵਾਰ ਕੱਪ ਬਾਹਰ ਜਾਣ ਨਹੀਂ ਦੇਣਾ ਜੀ।
ਹੂੰ ਤੇ ਅਮਨਜੋਤ ਕੁਝ ਸਾਂਝਾ ਕਰਦੀ ਹੋਣੀ ਟੀਮ ਬਾਰੇ, ਕੋਈ ਤੁਹਾਡੇ ਨਾਲ ਗੱਲਾਂ ਬਾਤਾਂ ਕਿ ਕਿਸ ਤਰ੍ਹਾਂ ਦੀ ਆਪਸੀ
ਨਹੀਂ, ਬਸ ਉਹੀ ਕਹਿੰਦੀ ਅਸੀਂ ਪੂਰੀ ਮਿਹਨਤ ਤਿਆਰੀ ਚੱਲ ਰਹੀ ਹੈ ਜੀ ਵਰਲਡ ਕੱਪ ਦੀ, ਲੈ ਜਿੱਤਣਾ ਜਿੱਤੇ ਕੱਪ ਲੈ ਕੇ ਆਉਣਾ ਜੀ।
ਹੂੰ ਕੱਪ ਲੈ ਕੇ ਆਣਾ, ਤੇ ਯਾਨੀ ਕਿ ਉਹਨਾਂ ਦੀ ਪੂਰੀ ਉਹ ਸੀਗੀ ਉਹ ਟ੍ਰੇਨਿੰਗ।
ਹਾਂ ਜੀ, ਪੂਰੀ ਉਮੀਦ ਹੈ ਜੀ ਅਸੀਂ ਕੱਪ ਲੈ ਕੇ ਆਉਣਾ ਜੀ ਵਰਲਡ ਕੱਪ ਜਿੱਤਣਾ ਜੀ।
ਠੀਕ ਹੈ। ਤੇ ਬਿਲਕੁਲ ਗੁਰਜੋਤ, ਕਿਉਂਕਿ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਪੂਰਾ ਹੁਣ ਵੇਟ ਕਰ ਰਹੇ ਨੇ ਕਿ ਢਾਈ ਵਜੇ ਟਾਸ ਹੈ, ਤਿੰਨ ਵਜੇ ਦੀ ਜਿਹੜੀ ਹੈ ਉਹ ਮੈਚ ਸ਼ੁਰੂ ਹੋਏਗਾ ਔਰ ਅੱਜ ਬਹੁਤ ਕਹਿ ਸਕਦੇ ਹਾਂ ਅਹਿਮ ਮੈਚ ਹੈ, ਕਿਉਂਕਿ ਅੱਜ ਦੀ ਸਾਰਿਆਂ ਦੀ ਨਜ਼ਰਾਂ ਟਿਕੀ ਹੋਈ ਹੈ ਔਰ ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਹੈ ਔਰ ਸਾਰੀ ਤਿਆਰੀਆਂ ਆਲਰੇਡੀ ਕੀਤੀ ਜਾ ਚੁੱਕੀ ਹੈ, ਪਟਾਕੇ ਤੋਂ ਲੈ ਕੇ ਮਿਠਾਈਆਂ ਤੋਂ ਲੈ ਕੇ ਢੋਲੀ ਤੋਂ ਲੈ ਕੇ ਸਾਰੀ ਤਿਆਰੀਆਂ ਪੂਰੀ ਹੈ ਔਰ ਅੱਜ ਮੈਚ ਜਿੱਤ ਕੇ ਆਉਂਗੇ, ਕਿਉਂਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਵੀ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਅਸੀਂ ਸਵੇਰੇ ਕਵਰ ਕੀਤਾ ਤੇ ਹਵਨ ਚੱਲ ਰਹੇ ਮੰਦਿਰਾਂ ਦੇ ਵਿੱਚ, ਲੋਕੀ ਬੜਾ ਇੰਟਰਸਟਿਡ ਦੇ ਨਾਲ ਕਿ ਅੱਜ ਇੱਕ ਇਸ ਤਰ੍ਹਾਂ ਦਾ ਪ੍ਰਾਊਡ ਮੂਮੈਂਟ ਹੈ ਕਿ ਸਾਡੇ ਦੇਸ਼ ਦੀ ਜਿਹੜੀ ਕੁੜੀਆਂ ਉਹ ਕਿਸੇ ਤੋਂ ਵੀ ਘੱਟ ਨਹੀਂ, ਸਾਡੇ ਦੇਸ਼ ਦੀ ਕੁੜੀਆਂ ਕਿਸੇ ਤੋਂ ਵੀ ਘੱਟ ਨਹੀਂ।
ਹੂੰ ਹੂੰ
ਇਹ ਬਹੁਤ ਸਾਰੀ ਜਿਹੜੀ ਚੀਜ਼ਾਂ ਹੈ ਜਿਸ ਨੂੰ ਲੈ ਕੇ ਲਗਾਤਾਰ ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਪੂਰੇ ਦੇਸ਼ ਦੇ ਵਿੱਚ ਇੱਕ ਐਕਸਾਈਟਮੈਂਟ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲੀ।
ਜੀ, ਠੀਕ ਹੈ। ਹੂੰ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਗੱਲਬਾਤ ਲਈ, ਔਰ ਅਸੀਂ ਫਿਰ ਤੋਂ ਜ਼ਰੂਰ ਰੁਖ ਕਰਾਂਗੇ ਤੁਹਾਡਾ, ਕਿਉਂਕਿ ਤਿੰਨ ਵਜੇ ਮੈਚ ਹੋਣਾ ਹੈ ਔਰ ਉਸ ਤੋਂ ਪਹਿਲਾਂ ਕੀ ਕੁਝ ਐਕਸਾਈਟਮੈਂਟ ਹੈ, ਕਿਸ ਤਰੀਕੇ ਦਾ ਜੋਸ਼ ਹੈ, ਇਹ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਤੱਕ ਸਾਰੀਆਂ ਤਸਵੀਰਾਂ ਪਹੁੰਚਾਵਾਂਗੇ।